ਕਿ ਅਠਤਾਲੀ ਮਿੰਟ ਜਾਂ ਪੰਜਾਹ ਮਿੰਟ ਦੀ ਗੱਲ ਸੀ, ਮੈਂ ਕੋਠੇ 'ਤੇ ਸੀ ਤੇ ਆਵਾਜ਼ ਆਈ ਥੱਲੇ ਜਿੱਦਾਂ ਫਾਇਰ ਹੋਇਆ ਹੁੰਦਾ, ਤੇ ਜਦੋਂ ਮੈਂ ਉੱਤੋਂ ਥੱਲੇ ਝਾਕ ਕੇ ਵੇਖਿਆ ਤੇ ਥੱਲੇ ਦਸ ਕੁ ਬੰਦੇ ਖਲੋਤੇ ਸੀ।
ਬੁਰੇ ਹੱਥ ਥੱਲੇ ਕਰੋ।
ਤੇ ਮੈਂ ਜਦੋਂ ਫਟਾਫਟ ਥੱਲੇ ਆਇਆ ਤੇ ਉਹਨਾਂ ਨੇ ਕਿਹਾ ਕਿ ਭਾਜੀ ਆਵਾਜ਼ ਸਾਨੂੰ ਵੀ ਆਈ ਹੈ, ਤੇ ਉਹ ਲੱਭਣ ਡੇ ਸੀ ਆਲੇ ਦੁਆਲੇ ਵੀ ਸ਼ਾਇਦ ਕੀ ਗੱਲ ਹੋਈ ਹੈ, ਕਿਸੇ ਨੂੰ ਲੱਗ ਗਈ ਹੈ।
ਹੂੰ ਹੂੰ
ਉਹਨੇ ਨੂੰ ਵੇਖਿਆ ਕਿ ਇੱਕ ਗੱਡੀ ਦੇ ਥੱਲੇ ਉਹਨਾਂ ਤੇਲ ਲੀਕ ਕਰਨ ਡਿਆ ਸੀ। ਉਹ ਜਦੋਂ ਗੱਡੀ ਦੇ ਥੱਲੇ ਵੇਖਿਆ ਤੇ ਉਹ ਇੱਕ ਜਿਹੜਾ ਫਾਇਰ ਸੀ ਤੇ ਉਹਦੇ ਵਿੱਚ ਵੱਜ ਕੇ ਨਾ ਜ਼ਮੀਨ 'ਚ, ਤੇ ਉਹ ਉਹਦੇ ਵਿੱਚ ਵੱਜ ਕੇ ਥੱਲੇ ਡਿੱਗ ਰੌਂਦ, ਠੀਕ ਆ।
ਹੂੰ
ਉਹ ਅਸੀਂ ਫੜ ਕੇ ਉਹ ਵੀ ਪੁਲਿਸ ਨੂੰ ਦੇ ਦਿੱਤਾ। ਇੱਕ ਰੌਂਦ ਜਿਹੜਾ ਸਾਬਤ ਸੀ, ਸ਼ਾਇਦ ਉਹਨਾਂ ਦੇ ਕੋਲੋਂ ਚੱਲਿਆ ਨਹੀਂ, ਉਹ ਸਾਹਮਣੇ ਚੌਂਕ ਦੇ ਵਿੱਚ ਗਲੀ ਦੇ ਵਿੱਚ ਪਿਆ ਸੀ। ਤੇ ਮੋਟਰਸਾਈਕਲ 'ਤੇ ਸਵਾਰ ਹੋ ਕੇ ਦੋ ਬੰਦੇ ਸੀ ਜਿਹੜੇ ਕਿ ਆਏ, ਉਹ ਬਾਅਦ 'ਚ ਸੀ ਸੀ ਟੀ ਵੀ ਕੈਮਰਿਆਂ ਦੇ ਵਿੱਚ ਉਹਨਾਂ ਨੂੰ ਅਸੀਂ ਚੈੱਕ ਕੀਤਾ, ਜੋ ਅਸੀਂ ਉਹ ਵੀ ਪੁਲਿਸ ਨੂੰ ਦੇ ਦਿੱਤਾ।
ਹੂੰ
ਜੋ ਵੀ ਗੱਲਬਾਤ ਸੀ ਸੀ ਟੀ ਵੀ ਦੇ ਵਿੱਚ ਇਹ ਸੀ ਕਿ ਦੋ ਬੰਦੇ ਜਿਹੜੇ ਨੇ ਨਾ ਲੜਕੇ ਜਿਹੜੇ ਆ, ਉਹ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਤੇ ਉਹਨਾਂ ਨੇ ਆਣ ਕੇ ਦੋ ਫਾਇਰ ਕੀਤੇ।
ਸੀਸੀਟੀਵੀ 'ਚ ਕੀ ਨਜ਼ਰ ਆ ਰਿਹਾ ਜੀ? ਕਿਹਦੀ ਦੁਕਾਨ ਤੇ ਕੀਤੇ ਤੇ ਐਸਾ ਕੋਈ ਮਾਮਲਾ?
ਦੁਕਾਨ ਮੇਰੀਆਂ ਦੁਕਾਨਾਂ ਨੇ ਥੱਲੇ ਜਿਹੜੀਆਂ ਕਿ ਮੈਂ ਕਿਰਾਏ 'ਤੇ ਦਿੱਤੀਆਂ ਹੋਈਆਂ, ਜਿਹਦੇ ਥੱਲੇ ਇੱਕ ਫੈਸ਼ਨ ਲੰਡਨ ਦੀ ਦੁਕਾਨ ਹੈ। ਉਹਨੂੰ ਪਹਿਲਾਂ ਵੀ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਉਹਨੂੰ ਕਾਫੀ ਫਰੋਤੀ ਵਾਸਤੇ ਉਹਨੂੰ ਕਹਿੰਦੇ ਸੀ, ਜਿਹਦੇ ਕਰਕੇ ਉਹਨੂੰ ਗਨਮੈਨ ਮਿਲੇ ਹੋਏ ਸੀ।
ਓਕੇ।
ਹੁਣ ਵੀ ਉਹਨੂੰ ਪਿਛਲੇ ਦਸ ਪੰਦਰਾਂ ਦਿਨ ਤੋਂ ਉਹਦੇ ਕਹਿਣ ਮੁਤਾਬਕ ਉਹਨੂੰ ਤੰਗ ਕੀਤਾ ਜਾ ਰਿਹਾ। ਤੇ ਅੱਜ ਵੀ ਜਦੋਂ ਅਸੀਂ ਉਹਨੂੰ ਫੋਨ ਕੀਤਾ ਤੇ ਉਹਨੇ ਇਹੀ ਕਿਹਾ ਕਿ ਮੈਨੂੰ ਅੱਜ ਵੀ ਉਹਨਾਂ ਨੇ ਕਿਹਾ ਕਿ ਅੱਜ ਤੂੰ ਬਚ ਗਿਆ ਕਿਉਂਕਿ ਛੇਤੀ ਦੁਕਾਨ ਬੰਦ ਕਰਕੇ ਚੱਲ ਗਿਆ ਤੇ ਤੈਨੂੰ ਛੱਡਣਾ ਨਹੀਂ ਹੈ।
ਹੈ ਇੱਕ ਵਿੱਕੀ ਹੈ, ਵਿੱਕੀ ਲਖੋਰਾ ਦਾ, ਹੁਣ ਤੇ ਵੈਸੇ ਕਾਦੀਆਂ ਚੁੰਗੀ ਦੇ ਲਾਗੇ ਰਹਿੰਦੇ ਨੇ, ਉਹਦੇ ਸਟੋਰ ਤੇ ਗੋਲੀ ਚੱਲੀ ਹੈ। ਦੋ ਖੋਲ, ਇੱਕ ਜਿੰਦਾ ਰੌਂਦ ਮਿਲਿਆ ਜੀ ਇੱਥੋਂ ਤੇ ਇੱਕ ਖੋਲ ਮਿਲਿਆ।
ਫੋਨ ਥੋੜਾ ਪਿੱਛੇ ਹੱਥ ਆਉਂਦਾ ਕਿੱਧਰ
ਜਿਹੜਾ ਜਿੰਦਾ ਰੌਂਦ ਆ ਉਹ ਟਰਾਈ ਨਹੀਂ ਹੋਇਆ, ਯਾਨੀ ਕਿ ਉਹਦੇ ਪੈਂਦੇ ਤੇ ਕੋਈ ਸੱਟ ਨਹੀਂ ਹੈਗੀ।
ਥੋੜਾ ਪਿੱਛੇ
ਤੇ ਬਾਕੀ ਦੁਕਾਨਾਂ ਵਗੈਰਾ ਬੰਦ ਨੇ ਤੇ ਅਸੀਂ ਸਵੇਰੇ ਸੀਸੀਟੀਵੀ ਤੇ ਦੇਖਦੇ ਹਾਂ।
ਹੱਥ ਆਉਂਦਾ ਕਿੱਧਰ।
ਵੈਸੇ ਮੇਰੀ ਵਿੱਕੀ ਨਾਲ ਗੱਲ ਹੋਈ ਹੈ ਜਿਹਦੇ ਉੱਥੇ ਸਟੋਰ ਹੈਗਾ, ਤੇ ਉਹ ਕਹਿੰਦਾ ਸੀ, ਕਹਿੰਦਾ ਕਿ ਪਹਿਲੇ ਵੀ ਮੈਨੂੰ ਪਹਿਲੇ ਟਾਈਮ ਇਹਨੂੰ ਗਨਮੈਨ ਮਿਲੇ ਰਹੇ ਨੇ। ਤੇ ਉਹ ਦੇਖਦੇ ਹਾਂ ਜੀ ਉਹਦੇ ਨਾਲ ਗੱਲ ਕਰਕੇ ਕੀ ਬਣਦਾ।
ਹੁਣ ਲੇਟੈਸਟ ਵੀ ਧਮਕੀ ਆਈ ਕੋਈ?
ਨਹੀਂ, ਉਹ ਮੇਰੇ ਨੋਟਿਸ 'ਚ ਜਾਂ ਉਹਨੂੰ ਇਹ ਦੱਸੀ ਨਹੀਂ। ਉਹ ਕਹਿੰਦਾ ਕਿ ਮੈਨੂੰ ਆਉਂਦੀ ਹੈ। ਮੈਂ ਕਿਹਾ ਆਪਣਾ ਚੈੱਕ ਕਰਾਓ ਸਾਰਾ, ਅਸੀਂ ਐਨਾਲਿਸਿਸ ਕਰ ਲੈਂਦੇ ਹਾਂ ਸਾਈਬਰ ਤੋਂ ਵੀ ਅ, ਕਰਵਾ ਕੇ ਨਾ ਕਿ ਕਿਸ ਨੰਬਰ ਤੋਂ, ਜੇ ਬਾਹਰ ਦਾ ਨੰਬਰ ਵੀ ਹੈ ਕੋਈ ਤੇ ਅਸੀਂ ਆਈਪੀ ਤੋਂ ਦੇਖ ਲੈਂਦੇ ਹਾਂ।